ਤੇਗ਼ ਨਾਂ ਏ ਸਰਬ ਲੋਹ ਦੇ ਸ਼ਸਤਰ ਦਾ। ਧਰਮ ਚਲਾਵਨ, ਧਿਆਨ ਦੇਣਾ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਤੇਗ਼ ਦਾ ਆਸਰਾ ਸਿੱਖ ਦੇ ਲਈ ਕਿਸ ਵਾਸਤੇ? ਧਰਮ ਦੀ ਰਾਖੀ ਲਈ, ਮਾਲਾਂ ਦੀ ਰਾਖੀ ਲਈ, ਦੁਸ਼ਟ ਦੇ ਨਾਸ ਲਈ। ਬਹਾਦਰ ਸ਼ਾਹ ਦੇ ਜਦੋਂ ਮਹਿਲਾਂ 'ਚ ਗਏ ਨਾ ਗੁਰੂ ਗੋਬਿੰਦ ਸਿੰਘ ਜੀ, ਧਿਆਨ ਦੇਣਾ, ਤੇ ਬਹਾਦਰ ਸ਼ਾਹ ਕਹਿੰਦਾ, ਮਹਾਰਾਜ ਜੀ, ਕੋਈ ਕਰਾਮਾਤ ਵਿਖਾਓ। ਤੇ ਮਹਾਰਾਜ ਜੀ ਨੇ ਆਪਣੀ, ਸਾਧ ਸੰਗਤ, ਜਿਹੜੀ ਹੈ ਨਾ, ਇਹ ਤੇਗ਼ ਕਿਰਪਾਨ, ਤੇਗ਼ ਖੰਡੇ ਨੂੰ ਵੀ ਕਹਿੰਦੇ, ਕਿਰਪਾਨ ਨੂੰ, ਸ਼ਸਤਰ ਦਾ ਨਾਂ। ਕਹਿੰਦੇ ਮਹਾਰਾਜ ਜੀ ਨੇ ਆਪਣੀ 3 ਫੁੱਟ ਵਾਲੀ ਕਿਰਪਾਨ ਕੱਢ ਲਈ ਤੇ ਕਹਿੰਦੇ, ਬਹਾਦਰ ਸ਼ਾਹ, ਆਹ ਕਰਾਮਾਤ ਹੈ। ਆਖੋ ਸਤਨਾਮ। ਕਹਿੰਦਾ, ਜੀ ਇਹ ਕਰਾਮਾਤ ਕਿਵੇਂ? ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਇਸੇ ਤੇਗ਼ ਨੇ, ਇਸੇ ਕਿਰਪਾਨ ਨੇ ਤੈਨੂੰ ਅੱਜ ਇਸ ਗੱਦੀ ਤੇ ਬਹਾਇਆ। ਕਿਉਂ ਮਹਾਰਾਜ ਜੀ ਨੇ ਉਹਨੂੰ ਰਾਜ ਦਵਾਇਆ। ਧਿਆਨ ਦੇਣਾ। ਮਹਾਰਾਜ ਕਹਿੰਦੇ, ਇਸੇ ਕਿਰਪਾਨ ਨੇ, ਸ਼ਸਤਰ ਨੇ ਤੈਨੂੰ ਗੱਦੀ ਤੇ ਬਹਾਇਆ ਬਹਾਦਰ ਸ਼ਾਹ, ਤੇ ਇਹੋ ਕਿਰਪਾਨ ਜੇ ਚਾਹੀਏ ਤੈਨੂੰ ਫਿਰ ਗੱਦੀਓਂ ਲਾਹ ਦਈਏ। ਆਖੋ ਸਤਨਾਮ। ਆਹ ਕਰਾਮਾਤ ਹੈ। ਆਹ ਕਰਾਮਾਤ ਹੈ। ਧਿਆਨ ਦੇਣਾ ਜੀ। ਉਸ ਵੇਲੇ ਮਹਾਰਾਜ ਨੇ ਆਖਿਆ, ਬਹਾਦਰ ਸ਼ਾਹ, ਜਿਹੜੀ ਤੇਰੀ ਮਿਆਨ 'ਚ ਤਲਵਾਰ ਏ, ਜਿਹੜੀਆਂ ਹੋਰ ਸਿਪਾਹੀਆਂ ਦੀ ਮਿਆਨ 'ਚ ਤਲਵਾਰ ਏ, ਉਹਦਾ ਇਹਦੇ ਨਾਲ ਤੁਲਨਾ ਨਾ ਕਰੀਂ। ਮਹਾਰਾਜ ਜੀ ਕਹਿਣ ਲੱਗੇ, ਤਲਵਾਰ ਜ਼ੁਲਮ ਕਰਦੀ ਏ ਤੇ ਤੇਗ਼ ਜ਼ੁਲਮ ਰੋਕਦੀ ਹੈ। ਆਖੋ ਸਤਨਾਮ। ਇਹਦਾ ਨਾਂ ਹੈ ਕਿਰਪਾਨ। ਕਿਰਪਾਨ ਨੂੰ ਉਂਝ ਪੜ੍ਹੋ ਤੇ ਕਿਰਪਾਨ, ਕਿਰਪਾ ਜਮਾ ਆਨ। ਜਿਹੜੀ ਕਿਰਪਾ ਕਰੇ ਤੇ ਆਨ ਦੀ ਇੱਜ਼ਤ ਦੀ ਰਾਖੀ ਕਰੇ, ਇਹਨੂੰ ਕਿਰਪਾਨ ਕਿਹਾ ਹੈ। ਤਲਵਾਰ ਜ਼ੁਲਮ ਕਰਦੀ। ਮਹਾਰਾਜ ਜੀ ਕਹਿੰਦੇ, ਦੂਜੇ ਸ਼ਸਤਰਾਂ ਨਾਲ ਨਾ ਮੇਲ ਦਈਂ, ਉਹ ਜ਼ੁਲਮ ਕਰਦੇ ਨੇ, ਇਹ ਜ਼ੁਲਮ ਰੋਕਦੇ। ਤੇ ਮਹਾਰਾਜ ਜੀ ਨੇ ਦੂਜਾ ਲਫ਼ਜ਼ ਬਹਾਦਰ ਸ਼ਾਹ ਨੂੰ ਕਿਹਾ, ਤਲਵਾਰ ਜਿਹੜੀ ਇੱਜ਼ਤ ਲੁੱਟਦੀ ਹੈ ਤੇ ਇਹ ਤੇਗ਼ ਕਿਰਪਾਨ ਇੱਜ਼ਤ ਬਚਾਉਂਦੀ ਹੈ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਤਲਵਾਰ ਜਿਹੜੀ ਏ, ਉਹ ਜੀਵਨ ਖਤਮ ਕਰਦੀ ਹੈ ਤੇ ਇਹ ਕਿਰਪਾਨ ਜੀਵਨ ਦਾਨ ਦਿੰਦੀ ਹੈ। ਆਖੋ ਸਤਨਾਮ। ਤੇਗ਼। ਭਾਈ ਗੁਰਦਾਸ ਜੀ ਨੇ ਤੇ ਇੱਥੋਂ ਤੱਕ ਆਖਿਆ, ਪ੍ਰਥਮੇ ਖੰਡਾ ਸਾਜ ਕੇ ਫਿਰ ਸੰਸਾਰ ਉਪਾਇਆ। ਪ੍ਰਥਮੇ ਖੰਡਾ। ਵਾਹਿਗੁਰੂ। ਮੈਂ ਫਿਰ ਬੇਨਤੀ ਕਰ ਦਿਆਂ, ਆਪਣੇ ਪਿਤਾ ਦੀ ਬਖਸ਼ੀ ਤੇਗ਼ ਨੂੰ ਕਿਸੇ ਦੂਜੇ ਹਥਿਆਰਾਂ ਨਾਲ ਤੁਲਨਾ ਨਾ ਦੇ ਦੇਣਾ। ਉਹ ਇੱਜ਼ਤ ਲੁੱਟਦੇ ਨੇ, ਇੱਜ਼ਤ ਬਚਾਉਂਦੇ ਨੇ। ਉਹ ਜ਼ੁਲਮ ਕਰਦੇ ਨੇ, ਜ਼ੁਲਮ ਤੋਂ ਰੋਕਦੇ ਨੇ। ਉਹ ਜੀਵਨ ਲੈਂਦੇ ਨੇ, ਜੀਵਨ ਦਾਨ ਦਿੰਦੇ ਨੇ। ਆਖੋ ਸਤਨਾਮ। ਉਹ ਦੂਜੇ ਦੇ ਹਥਿਆਰ ਗੁਰੂ ਰਾਮਦਾਸ ਦੇ ਦਰ ਨੂੰ ਬੰਦ ਕਰਦੇ ਨੇ, ਬਾਬਾ ਦੀਪ ਸਿੰਘ ਦੀ ਤੇਗ਼ ਉਸ ਦਰ ਨੂੰ ਯਾਦ ਕਰਾਉਂਦੀ ਹੈ। ਆਖੋ ਸਤਨਾਮ। ਇਹ ਫਰਕ ਜੇ ਤੇ ਮਾਣ ਕਰਿਓ, ਸੱਚੀਆਂ ਸੜਕਾਂ ਮਿਲੀਆਂ ਜੇ। ਜਿਨ੍ਹਾਂ ਦਾ ਪ੍ਰਕਰਨ ਲੈ ਕੇ ਚੱਲੇ ਆਂ, ਬਾਬਾ ਦੀਪ ਸਿੰਘ ਜੀ ਦਾ ਗੁਣ। ਲੱਖੀ ਜੰਗਲ ਖਾਲਸਾ ਜੀ ਨਾ, ਲਹੂ ਨਾਲ ਭਿੱਜੇ ਹੋਏ ਕੱਪੜੇ ਤੇ ਇੱਕ ਹਿੰਦੂ ਕਰਮਚੰਦ, ਲਫ਼ਜ਼ ਤੇ ਇੱਥੋਂ ਤੱਕ ਲਿਖੇ ਵੀ ਸਿਰ ਚੋਂ ਵੀ ਲਹੂ ਵਗ ਰਿਹਾ, ਕੱਪੜਿਆਂ ਤੇ ਵੀ ਛਿੱਟੇ ਪਏ ਨੇ, ਪਤਨੀ ਵੀ ਨਾਲ ਰੋਂਦੀ। ਤੇ ਜਦੋਂ ਲੱਖੀ ਜੰਗਲ ਖਾਲਸਾ 'ਚ ਬਾਬਾ ਦੀਪ ਸਿੰਘ ਜੀ ਕੋਲ ਆਇਆ ਕਿ ਮੇਰੀ ਧੀ ਨੂੰ ਤੇ ਨੂੰਹ ਨੂੰ ਚੁੱਕ ਕੇ ਲੈ ਗਏ ਨੇ, ਸਾਨੂੰ ਜ਼ਖਮੀ ਕਰ ਗਏ ਨੇ, ਪੁੱਤਰ ਨੂੰ ਮਾਰ ਗਏ ਨੇ। ਕੌਣ? ਆ ਪੀਰਾਂ ਦੀ ਗੜ੍ਹੀ ਹੈ, ਨਾਸਰਦੀਨ ਮੁਖੀ ਹੈ ਮੁਸਲਮਾਨ, ਧਿਆਨ ਦੇਣਾ, ਉਹਦੇ ਸਿਪਾਹੀ। ਹੁਣ ਹੈ ਉਹ ਵੀ ਹਥਿਆਰ ਨੇ, ਪਰ ਵੇਖ ਲਓ ਜ਼ੁਲਮ ਕਰਕੇ ਗਏ ਨੇ। ਤੇ ਬਾਬਾ ਦੀਪ ਸਿੰਘ ਜੀ ਨੇ ਜਦੋਂ ਨੇਤਰ ਫਰਕੇ ਨੇ, ਡੋਲੇ ਫਰਕੇ ਨੇ, ਜੋਸ਼ ਆਇਆ, ਹੱਥ ਖੰਡੇ ਤੇ ਗਿਆ ਹੈ, 100 ਸੂਰਮਾ ਨਾਲ ਲਿਆ ਹੈ। ਤੇ ਦੱਸੋ ਹੁਣ ਉਹ ਤੇਗ਼ ਰਾਖੀ ਕਰ ਰਹੀ ਹੈ। ਆਖੋ ਸਤਨਾਮ। ਮਾਣ ਕਰਿਓ ਖਾਲਸਾ ਜੀ।